ਕਿੰਨਾ ਸਮਾਂ ਹੋ ਗਿਆ ਤੁਹਾਨੂੰ ਜੋ ਹੈ ਇੱਥੇ ਇਹ ਕਾਰਟ ਲਗਾਏ?
ਮੈਨੂੰ 7 ਦਿਨ ਹੋ ਗਏ ਅੱਜ।
ਅੱਛਾ, ਇੱਕ ਹਫ਼ਤਾ ਹੀ ਹੋਇਆ।
ਹਫ਼ਤਾ ਹੋਇਆ।
ਅੱਛਾ, ਕੀ ਕੀ ਖਾਸ ਲੁਧਿਆਣੇ ਵਾਲੇ ਲੋਕਾਂ ਲਈ, ਖਾਣ ਪੀਣ ਦੇ ਸ਼ੌਕੀਨ ਨੇ ਲੁਧਿਆਣਾ ਦੇ, ਕੀ ਕੀ ਖਾਸ ਲੈ ਕੇ ਆਏ ਹੋ?
ਬੈਸਟ ਸਰ ਇਹ ਹੈ ਕਿ ਬੇਸਿਕ ਚੀਜ਼ ਜਿਹੜਾ ਬ੍ਰੇਕਫਾਸਟ ਸਟਾਰਟ ਹੁੰਦਾ ਤਾਂ ਆਪਾਂ ਚਾਹ ਤੋਂ ਸਟਾਰਟ ਕਰਦੇ ਹਾਂ। ਅਸੀਂ ਚਾਹ ਦੀ ਜੇ ਆਪਾਂ ਉਹਦੀ ਜਗ੍ਹਾ ਤਾਂ ਅਮੂਲ ਦਾ ਦੁੱਧ ਪੱਤੀ ਲਾਂਚ ਕਰਤਾ 13 ਰੁਪਏ 'ਚ। ਉਹਦੇ ਵਿੱਚ ਅਸੀਂ 2 ਘੰਟੇ ਦੁੱਧ ਨੂੰ ਕਾੜ ਕੇ ਹਰੇ ਵਾਲਾ ਪੈਕੇਟ ਜਿਹੜਾ ਹੁੰਦਾ, ਉਹਦੇ ਵਿੱਚ ਅਦਰਕ ਤੇ ਇਲਾਇਚੀ ਪਾ ਕੇ, ਕੋਈ ਪਾਣੀ ਨਹੀਂ ਮਿਲਾਉਂਦੇ, ਸਿੱਧਾ ਉਹ 13 ਰੁਪਏ 'ਚ ਲਾਂਚ ਕੀਤਾ। ਇਹ ਬੰਬੇ ਦਾ ਕਨਸੈਪਟ ਹੈ, ਅੰਮ੍ਰਿਤੁੱਲੇ ਦੁੱਧ ਪੱਤੀ ਦੇ ਨਾਮ ਤੇ ਆਉਂਦੀ ਉੱਥੇ। ਉੱਥੇ ਉਹ 5000 ਕੱਪ ਤੱਕ ਵੇਚਦੇ ਆ। ਤਾਂ ਸਾਡਾ ਵੀ ਕਨਸੈਪਟ ਇਹੀ ਸੀਗਾ, ਚਲੋ ਉਸ ਲੈਵਲ ਤੱਕ ਜਾਣਾ। ਤਾਂ ਇਨੀਸ਼ੀਏਸ਼ਨ ਤਾਂ ਇੱਥੋਂ ਦਿੱਤਾ ਗਿਆ। ਵਾਈਫ ਨਾਲ ਜਦੋਂ ਮੈਂ ਸਟਾਰਟ ਕੀਤਾ ਸੀਗਾ, ਪਹਿਲਾ ਮੂਡ ਦਾ ਇਹੀ ਸੀਗਾ ਵੀ ਸਿਰਫ ਦੁੱਧ ਪੱਤੀ ਦਾ ਕੰਮ ਲਾਂਚ ਕਰਾਂਗੇ, ਬਟ then we started ਕਿ ਵੀ ਉਹਦੇ ਵਿੱਚ ਐਡ ਕਰਨ ਦਾ ਮਨ ਕੀਤਾ, ਸਾਨੂੰ ਮੈਗੀ ਸਮਝ ਆਈ, ਦੂਸਰਾ ਪ੍ਰੋਡਕਟ।
ਕਿੱਦਾਂ ਦੀ ਚਾਹ ਇੱਥੇ ਬਣਦੀ ਹੈ?
ਚਾਹ ਬਹੁਤ ਸਵਾਦ ਬਣਦੀ ਹੈ ਜੀ। ਚਾਹ ਨਹੀਂ, ਆਪਾਂ ਦੁੱਧ ਪੱਤੀ ਕਵਾਂਗੇ। ਇਹ ਐਕਚੁਅਲ 'ਚ ਦੁੱਧ ਪੱਤੀ ਹੀ ਦੇ ਰਹੇ ਨੇ, ਚਾਹ ਨਹੀਂ ਦੇ ਰਹੇ। ਤਾਂ ਕਿ ਇੱਕ ਨਾਲੇ ਦੁੱਧ ਪੱਤੀ ਦਾ ਜਿਹੜਾ ਸਵਾਦ ਆ ਉਹ ਬਹੁਤ ਵਧੀਆ ਆ ਰਿਹਾ, ਕਿ ਲਾਈਕ ਦੁੱਧ ਨਾ ਬਹੁਤ ਵਧੀਆ ਵਰਤਦੇ ਨੇ, ਚੰਗੀ ਚੀਜ਼ ਹੈ। ਸੈਂਡਵਿਚ ਇਹਨਾਂ ਦਾ ਤੁਸੀਂ, ਮੈਂ ਰਿਕਮੈਂਡ ਕਰਦਾ ਕਿ ਸਾਰੇ ਆ ਕੇ ਟਰਾਈ ਕਰਿਓ। ਇੱਕ ਨਾ ਬੰਬੇ ਸਟਾਈਲ ਸੈਂਡਵਿਚ ਬਣਾਉਂਦੇ ਨੇ, ਟਿਪੀਕਲ ਬੰਬੇ ਸਟਾਈਲ ਹੈ, ਉਹ ਆਪਣੇ ਪੂਰੇ ਲੁਧਿਆਣੇ 'ਚ ਨਹੀਂ ਇੱਧਰ ਮਿਲਦਾ ਪਿਆ ਜੇ, ਤੇ ਬਹੁਤ ਵਧੀਆ ਕੁਆਲਿਟੀ ਦਾ ਬਣਾ ਰਹੇ ਨੇ।
60 ਰੁਪੀਜ਼ ਦੇ ਵਿੱਚ ਪੂਰੀ ਵੈਜਿਸ ਪਾ ਕੇ, ਆਲੂ, ਟਮਾਟਰ, ਪਿਆਜ਼, ਸ਼ਿਮਲਾ ਮਿਰਚ ਵਗੈਰਾ ਪਾ ਕੇ, ਉਸ ਤੋਂ ਬਾਅਦ ਆਨੰਦਾ ਦਾ ਪਨੀਰ, ਮੈਂ ਖਾਸ ਕਰ ਕਹੂੰਗਾ ਆਨੰਦਾ ਦਾ ਪਨੀਰ ਤੇ ਡਬਲ ਲੇਅਰ ਆਪਾਂ ਪੁੱਟ ਕਰਕੇ ਉਸ ਤੋਂ ਬਾਅਦ ਆਪਾਂ ਆਪਣੇ ਕਲਾਇੰਟ ਨੂੰ ਦਿੰਦੇ ਹਾਂ। ਮੈਂ ਸਮਝਦਾ ਕਿ ਇਹ ਥੋੜ੍ਹਾ ਡਿਫਰੈਂਸ ਮੰਨਣਾ ਪਏਗਾ, ਚੀਜ਼ ਤੇ ਪਨੀਰ ਦੇ ਵਿੱਚ ਬਹੁਤ ਡਿਫਰੈਂਸ ਹੈ।
ਗੱਲਬਾਤ ਕਰੀਏ ਤੁਹਾਡੀ ਲਾਈਫ ਦੇ ਬਾਰੇ ਤੇ ਕਿੰਨਾ ਕੁ ਤੁਸੀਂ ਪੜ੍ਹਾਈ ਕੀਤੀ ਹੋਈ ਹੈ ਤੇ ਕਿਦੋਂ ਕੀ ਕੀ ਮਨ ਵਿੱਚ ਆਇਆ ਕਿ ਇਹ ਕੰਮ ਕੀਤਾ ਜਾਵੇ? ਇਸ ਤੋਂ ਪਹਿਲਾਂ ਹੋਰ ਕੀ ਕੰਮ ਕਰਦੇ?
ਮੈਂ 2008 ਤੱਕ, 2008 ਦੇ ਵਿੱਚ ਮੈਂ MBA ਕੀਤੀ, ਉਸ ਤੋਂ ਬਾਅਦ 10 ਸਾਲ ਜੌਬ ਕੀਤੀ ਆ। ਮੈਂ ਡਿਪਟੀ ਮੈਨੇਜਰ ਸੀਗਾ ਕੰਪਨੀ 'ਚ ਤੇ ਮੇਰੇ ਵਾਈਫ ਵੀ ਪੜ੍ਹੇ ਆ, ਉਹਨਾਂ ਨੇ MA M.Ed ਕੀਤੀ ਹੋਈ ਆ। ਉਸ ਤੋਂ ਬਾਅਦ ਅਸੀਂ ਹੁਣ ਫੂਡ ਇੰਡਸਟਰੀ 'ਚ ਤਾਂ ਐਂਟਰ ਹੋਏ ਹਾਂ ਕਿਉਂਕਿ ਇੱਕ ਤਾਂ ਕੈਸ਼ ਦਾ ਬਿਜ਼ਨਸ ਹੈ। ਸਾਨੂੰ ਜੋ ਸਮਝ ਆਇਆ ਇਹਦੇ ਵਿੱਚ ਕਿ ਵੀ ਇਨਵੈਂਟਰੀ ਜਿਹੜੀ ਹੈ ਰੈਗੂਲਰ ਬੇਸ 'ਤੇ ਨਿਕਲਦੀ ਰਹਿੰਦੀ ਹੈ, ਕੋਈ ਸਟਾਕ ਦੀ ਉਹ ਨਹੀਂ ਹੁੰਦੀ। ਤਾਂ ਸਾਨੂੰ ਬਿਜ਼ਨਸ ਦੇ ਵਿੱਚ ਇਹ ਪੁਆਇੰਟ ਸਮਝ ਆਇਆ ਬੀਇੰਗ ਐਨ MBA ਕਿ ਕੁਝ ਬਿਜ਼ਨਸ ਇੱਦਾਂ ਦਾ ਕੀਤਾ ਜਾਵੇ ਜਿਹੜਾ ਕਿ ਲੈਸ ਇਨਵੈਂਟਰੀ ਦੇ ਨਾਲ ਟੋਟਲ ਕੈਸ਼ ਰਹੇ, ਜਿਸ 'ਤੇ ਆਪਾਂ ਕੁਆਲਿਟੀ ਦੇ ਨਾਲ ਆਪਣੇ ਬ੍ਰਾਂਡ ਨੂੰ ਐਸਟੈਬਲਿਸ਼ ਵੀ ਕਰ ਸਕਦੇ ਹਾਂ। ਔਰ ਮੈਨੂੰ ਇੱਕ ਚੀਜ਼ ਕਰਨੀ ਆਉਂਦੀ, ਮਿਹਨਤ ਉਹ ਅਸੀਂ ਕਰ ਹੀ ਰਹੇ ਹਾਂ।
ਕਿੰਨੀ ਮਿਹਨਤ ਕਰਕੇ ਤੁਸੀਂ ਕੋਈ ਘਰ ਦੇ ਕੰਮ ਵੀ ਕਰਨੇ ਹੁੰਦੇ ਆ, ਬੱਚੇ ਵੀ ਸੰਭਾਲਣੇ ਹੁੰਦੇ, ਫਿਰ ਤੁਸੀਂ ਇੱਥੇ ਆ ਕੇ ਖੜੇ ਹੋ ਕੇ ਜੋਬ ਕਰਦੇ ਹੋ।
ਬਿਲਕੁਲ ਜੀ, ਖਾਲਸੇ ਹਾਂ ਜੀ, ਤੇ ਗੁਰੂ ਸਾਹਿਬ ਨੇ ਆਪ ਹੀ ਕਿਹਾ ਕਿ ਖਾਲਸਾ ਨੂੰ ਤਾਂ ਰੋਜ਼ ਜੰਗ ਆਪਣੇ ਆਪ ਨਾਲ ਵੀ ਲੜਨੀ ਹੈ, ਸਮਾਜ ਨਾਲ ਵੀ ਲੜਨੀ ਹੈ, ਸਰੀਰ ਨਾਲ ਵੀ ਲੜਨੀ ਹੈ, ਤੇ ਉਹ ਜੰਗ ਜਾਰੀ ਹੈ ਜੀ। ਤੇ ਇਹ ਘਾਲਣਾ ਹੈ ਜੀ, ਇਹ ਕਿਰਤ ਹੈ, ਤੇ ਇਹਦੇ ਅੱਗੇ ਜੇ ਸਾਨੂੰ ਗੁਰੂ ਸਾਹਿਬ ਦੇ ਚਰਨਾਂ 'ਚ ਆ ਤੇ ਕੋਈ ਇਸ਼ੂ ਨਹੀਂ, ਜੇ ਗੁਰੂ ਸਾਹਿਬ ਨਾਲ ਰਹਿਣ ਤੇ ਜਿੱਥੇ ਮਰਜ਼ੀ ਆ ਜੀ, ਖੁਸ਼ ਹਾਂ।
ਕੀ ਖਾਸ ਕੀ ਪਾ ਰਹੇ ਹੋ ਤੁਸੀਂ?
ਇਹਦੇ ਵਿੱਚ ਜੀ ਅਸੀਂ ਦੁੱਧ ਨੂੰ ਲੈ ਕੇ ਪਿਓਰ ਬ੍ਰਾਂਡਡ ਦੁੱਧ ਲੈਂਦੇ ਹਾਂ, ਅਮੂਲ ਦਾ ਲੈਂਦੇ ਹਾਂ, ਔਰ ਉਸਨੂੰ ਅਸੀਂ ਬੋਇਲ ਕਰਦੇ ਹਾਂ, ਤੇ ਬੋਇਲ ਕਰਨ ਦੇ ਨਾਲ ਨਾਲ ਉਹਨੂੰ ਵਾਰੀ ਵਾਰੀ ਉਹਨੂੰ ਉਬਾਲੇ ਦੇਈ ਜਾਣੇ ਤੇ ਜਿਵੇਂ ਉਹ ਬੈਠਦਾ ਉਬਲ ਕੇ, ਤੇ ਉਸ ਤੋਂ ਬਾਅਦ ਉਹਦੇ ਵਿੱਚ ਅਸੀਂ ਪੱਤੀ ਪਾਉਂਦੇ ਹਾਂ, ਤੇ ਉਹਦੇ ਵਿੱਚ ਅਦਰਕ ਇਲਾਇਚੀ ਕੁੱਟ ਕੇ ਪਾਉਂਦੇ ਹਾਂ ਪ੍ਰੋਪਰਲੀ, ਔਰ ਉਹਨੂੰ ਵਾਰੀ ਵਾਰੀ ਰਿੰਨੀ ਜਾਂਦੇ ਹਾਂ। ਉਹ ਫਲੇਵਰ ਜਿਹੜਾ ਉਹ ਬਿਲਕੁਲ ਕੜੇ ਹੋਏ ਦੁੱਧ ਵਰਗਾ ਹੋ ਜਾਂਦਾ ਔਰ ਉਹ ਬਿਲਕੁਲ ਖੋਏ ਦੀ ਚਾਹ ਦਾ ਟੇਸਟ ਆਉਂਦਾ। ਉਹ ਬਹੁਤ ਪਸੰਦ ਕੀਤੀ ਜਾ ਰਹੀ ਹੈ ਤੇ ਸਾਨੂੰ ਵੀ ਨਹੀਂ ਸੀ ਪਤਾ ਕਿ ਉਹ ਇੰਨੀ ਪਸੰਦ ਕਰੇਗਾ ਕਸਟਮਰ, ਤੇ ਬਹੁਤ ਅੱਛਾ ਲੱਗਦਾ ਹੈ।
ਪੜ੍ਹਾਈ ਦੀ ਗੱਲ ਕਰੀਏ, ਪੜ੍ਹਾਈ ਕਿੰਨੀ ਕੀਤੀ?
ਮੇਰੀ ਜੀ ਮਾਸਟਰਸ ਕੀਤੀ ਹੋਈ ਹੈ, M.Ed ਕੀਤੀ ਹੋਈ ਹੈ, ਹਾਂਜੀ।
ਜੋਬ ਕੀਤੀ ਹੈ ਕੋਈ ਪਹਿਲਾਂ?
ਹਾਂਜੀ, ਕੀਤੀ ਹੈ।
ਤੇ ਜੋਬ ਕਰਦੇ ਕਰਦੇ ਇਸ ਲਾਈਨ ਵਿੱਚ ਆ ਗਏ ਤਾਂ ਕੁਝ ਔਖਾ ਜਿਹਾ ਨਹੀਂ ਲੱਗਿਆ?
ਨਹੀਂ ਜੀ, ਉਹਦੇ ਵਿੱਚ ਆਪਣੀ ਸੰਘਰਸ਼ ਹੈ, ਇਹਦੇ ਵਿੱਚ ਆਪਣੀ ਸੰਘਰਸ਼ ਹੈ, ਬਰਾਬਰ ਦੀ ਸੰਘਰਸ਼ ਹੈ, ਐਸੀ ਕੋਈ ਗੱਲ ਨਹੀਂ।
ਸਤਿ ਸ਼੍ਰੀ ਅਕਾਲ ਜੀ, ਸੁਰਖਾਬ ਤੇ ਰਹਿਮਤ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਬੀਰ ਰਾਹੀ। ਪੰਜਾਬੀਆਂ ਦੀ ਗੱਲ ਕਰਾਂਗੇ, ਪੰਜਾਬੀ ਜਿਹੜੇ ਪੜ੍ਹੇ ਲਿਖੇ ਨੇ ਉਹ ਵੀ ਜੋ ਹੈ ਹੁਣ ਸੜਕਾਂ ਤੇ ਖਾਣ ਪੀਣ ਦੇ ਜਿਹੜੇ ਕਾਰਟ ਲਗਾਉਣ ਲੱਗ ਪਏ ਨੇ, ਰੇਹੜੀਆਂ ਲਗਾਉਣ ਲੱਗ ਪਏ ਨੇ। ਅੱਜ ਇੱਕ ਇਹੋ ਜਿਹੇ ਪੰਜਾਬੀ ਕਪਲ ਨਾਲ ਤੁਹਾਨੂੰ ਮਿਲਾਵਾਂਗੇ ਜਿਹੜੇ ਕਾਫੀ ਪੜ੍ਹੇ ਲਿਖੇ ਨੇ, ਲੇਕਿਨ ਉਹਨਾਂ ਵੱਲੋਂ ਇੱਕ ਕਾਰਟ ਲਗਾਈ ਗਈ ਹੈ। ਸਪੈਸ਼ਲ ਆਈਟਮ ਜਿਹੜੇ ਨੇ ਉਹ ਲੈ ਕੇ ਆਏ ਨੇ, ਮੈਗੀ ਜਿਹੜੀ ਹੈ ਵੱਖਰੇ ਤਰੀਕੇ ਦੀ ਲੈ ਕੇ ਆਏ ਨੇ, ਸੈਂਡਵਿਚ ਜੋ ਹੈ ਉਹ ਵੇਚੇ ਜਾ ਰਹੇ ਨੇ। ਤੋਂ ਇਹ ਤੋਂ ਇਲਾਵਾ ਦੁੱਧ ਪੱਤੀ ਵਾਲੀ ਚਾਹ ਜਿਹੜੀ ਹੈ, ਜਿਹੜੀ ਦੱਸੀ ਜਾ ਰਹੀ ਹੈ ਕਿ ਸਪੈਸ਼ਲ ਤੌਰ ਤੇ ਉਹਨਾਂ ਵੱਲੋਂ ਤਿਆਰ ਕੀਤੀ ਜਾਂਦੀ ਹੈ ਤੇ ਉਸ ਦੀ ਕਾਰਟ ਜੋ ਹੈ ਲਗਾਈ ਗਈ ਹੈ। ਲੋਕੇਸ਼ਨ ਦੀ ਗੱਲ ਕਰੀਏ ਤੇ ਲੋਕੇਸ਼ਨ ਜਿਹੜੀ ਹੈ ਲੋਧੀ ਕਲੱਬ ਰੋਡ ਹੈ। ਇੱਧਰ ਦੇਖ ਸਕਦੇ ਹੋ ਕਿ ਲੋਧੀ ਕਲੱਬ ਇੱਥੇ ਫੇਮਸ ਹੈ, BRS ਨਗਰ ਦੇ ਨੇੜੇ ਅਸੀਂ ਖੜੇ ਹਾਂ ਤੇ ਇਸ ਤੇ ਜੋ ਹੈ ਇਸ ਕਪਲ ਵੱਲੋਂ ਜੋ ਹੈ ਰੇਹੜੀ ਲਗਾਈ ਗਈ ਹੈ। ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਕਿ ਕਿੰਨੇ ਸਮੇਂ ਜੋ ਹੈ ਉਹਨਾਂ ਨੂੰ ਇੱਥੇ ਕਾਰਟ ਲਗਾਈ ਹੋ ਗਈ ਹੈ। ਪਹਿਲਾਂ ਤਾਂ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰੇ ਆਪਣਾ?
ਮੇਰਾ ਨਾਮ ਅਮਨਦੀਪ ਸਿੰਘ ਜੀ।
ਅਮਨਦੀਪ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਜੋ ਹੈ ਇੱਥੇ ਇਹ ਕਾਰਟ ਲਗਾਈ?
ਮੈਨੂੰ 7 ਦਿਨ ਹੋ ਗਏ ਜੀ।
ਅੱਛਾ, ਇੱਕ ਹਫ਼ਤਾ ਹੀ ਹੋਇਆ।
ਹਫ਼ਤਾ ਹੋਇਆ।
ਅੱਛਾ, ਕੀ ਕੀ ਖਾਸ ਲੁਧਿਆਣੇ ਵਾਲੇ ਲੋਕਾਂ ਲਈ, ਖਾਣ ਪੀਣ ਦੇ ਸ਼ੌਕੀਨ ਨੇ ਲੁਧਿਆਣਾ ਦੇ, ਕੀ ਕੀ ਖਾਸ ਲੈ ਕੇ ਆਏ ਹੋ?
ਬੈਸਟ ਸਰ ਇਹ ਹੈ ਕਿ ਬੇਸਿਕ ਚੀਜ਼ ਜਿਹੜਾ ਬ੍ਰੇਕਫਾਸਟ ਸਟਾਰਟ ਹੁੰਦਾ ਤਾਂ ਆਪਾਂ ਚਾਹ ਤੋਂ ਸਟਾਰਟ ਕਰਦੇ ਹਾਂ। ਅਸੀਂ ਚਾਹ ਦੀ ਜੇ ਆਪਾਂ ਉਹਦੀ ਜਗ੍ਹਾ ਤਾਂ ਅਮੂਲ ਦਾ ਦੁੱਧ ਪੱਤੀ ਲਾਂਚ ਕਰਤਾ 13 ਰੁਪਏ 'ਚ। ਉਹਦੇ ਵਿੱਚ ਅਸੀਂ 2 ਘੰਟੇ ਦੁੱਧ ਨੂੰ ਕਾੜ ਕੇ ਹਰੇ ਵਾਲਾ ਪੈਕੇਟ ਜਿਹੜਾ ਹੁੰਦਾ ਉਹਦੇ ਵਿੱਚ ਅਦਰਕ ਤੇ ਇਲਾਇਚੀ ਪਾ ਕੇ, ਕੋਈ ਪਾਣੀ ਨਹੀਂ ਮਿਲਾਉਂਦੇ, ਸਿੱਧਾ ਉਹ 13 ਰੁਪਏ 'ਚ ਲਾਂਚ ਕੀਤਾ। ਇਹ ਬੰਬੇ ਦਾ ਕਨਸੈਪਟ ਹੈ, ਅੰਮ੍ਰਿਤੁੱਲੇ ਦੁੱਧ ਪੱਤੀ ਦੇ ਨਾਮ ਤੇ ਆਉਂਦੀ ਉੱਥੇ। ਉੱਥੇ ਉਹ 5000 ਕੱਪ ਤੱਕ ਵੇਚਦੇ ਆ। ਤਾਂ ਸਾਡਾ ਵੀ ਕਨਸੈਪਟ ਇਹੀ ਸੀਗਾ ਚਲੋ ਉਸ ਲੈਵਲ ਤੱਕ ਜਾਣਾ, ਤਾਂ ਇਨੀਸ਼ੀਏਸ਼ਨ ਤਾਂ ਇੱਥੋਂ ਦਿੱਤਾ ਗਿਆ। ਵਾਈਫ ਨਾਲ ਜਦੋਂ ਮੈਂ ਸਟਾਰਟ ਕੀਤਾ ਸੀਗਾ, ਪਹਿਲਾ ਮੂਡ ਦਾ ਇਹੀ ਸੀਗਾ ਵੀ ਸਿਰਫ ਦੁੱਧ ਪੱਤੀ ਦਾ ਕੰਮ ਲਾਂਚ ਕਰਾਂਗੇ, ਬਟ then we started ਕਿ ਵੀ ਉਹਦੇ ਵਿੱਚ ਐਡ ਕਰਨ ਦਾ ਮਨ ਕੀਤਾ, ਸਾਨੂੰ ਮੈਗੀ ਸਮਝ ਆਈ ਦੂਸਰਾ ਪ੍ਰੋਡਕਟ। Then ਅਸੀਂ ਮੈਗੀ ਦੇ ਵਿੱਚ ਦੋ ਆਪਸ਼ਨ ਲੈ ਕੇ ਆਏ। ਮੈਗੀ ਮੋਸਟ ਇਕਨੋਮਿਕਲ ਮੇਰਾ ਬ੍ਰਾਂਡ ਹੈ। ਇਹਦੇ ਵਿੱਚ ਆਪਾਂ ਮੈਗੀ ਵੈਜੀਟੇਬਲਸ ਪਾ ਕੇ ਬਟਰ ਦਾ ਤੜਕਾ ਲਗਾ ਕੇ 30 ਰੁਪਏ 'ਚ ਦੇ ਦਿੰਦੇ ਹਾਂ। ਅਗਰ ਚੀਜ਼ ਦਾ ਕਰਾਉਣਾ ਹੈ ਤਾਂ 50 ਰੁਪਏ 'ਚ ਅਸੀਂ ਲਾਂਚ ਕਰਨੇ ਹਾਂ। ਅਤੇ ਉਸ ਤੋਂ ਇਲਾਵਾ ਬ੍ਰੇਕਫਾਸਟ 'ਚ ਇੱਕ ਸਾਨੂੰ ਚੀਜ਼ ਸਮਝ ਆਉਂਦੀ ਹੈ ਸੈਂਡਵਿਚ। ਸੈਂਡਵਿਚ ਦੇ ਵਿੱਚ ਅਸੀਂ 60 ਰੁਪੀਜ਼ ਦੇ ਵਿੱਚ ਪੂਰੀ ਵੈਜਿਸ ਪਾ ਕੇ, ਆਲੂ, ਟਮਾਟਰ, ਪਿਆਜ਼, ਸ਼ਿਮਲਾ ਮਿਰਚ ਵਗੈਰਾ ਪਾ ਕੇ, ਉਸ ਤੋਂ ਬਾਅਦ ਅਨੰਦਾ ਦਾ ਪਨੀਰ, ਮੈਂ ਖਾਸ ਕਰ ਕਹੂੰਗਾ ਅਨੰਦਾ ਦਾ ਪਨੀਰ ਤੇ ਡਬਲ ਲੇਅਰ ਆਪਾਂ ਪੁੱਟ ਕਰਕੇ ਉਸ ਤੋਂ ਬਾਅਦ ਆਪਾਂ ਆਪਣੇ ਕਲਾਇੰਟ ਨੂੰ ਦਿੰਦੇ ਹਾਂ। ਮੈਂ ਸਮਝਦਾ ਕਿ ਇਹ ਥੋੜ੍ਹਾ ਡਿਫਰੈਂਸ ਮੰਨਣਾ ਪਏਗਾ, ਚੀਜ਼ ਤੇ ਪਨੀਰ ਦੇ ਵਿੱਚ ਬਹੁਤ ਡਿਫਰੈਂਸ ਹੈ। ਚੀਜ਼ ਸਿਰਫ ਅਮੂਲ ਦਾ ਹੋ ਸਕਦਾ ਹੈ, ਕਿਉਂਕਿ ਅਮੂਲ ਦਾ ਚੀਜ਼ ਜਿਹੜਾ ਹੈਗਾ ਉਹ ਸਾਡੇ ਭਾਂਡੇ 'ਚ ਚਿਪਕਦਾ ਨਹੀਂ। ਮੈਂ ਜਦੋਂ ਪਹਿਲੇ ਦਿਨ 2 ਦਿਨ ਕੰਮ ਕੀਤਾ, ਮੈਂ ਮਾਰਕੀਟ ਦਾ ਉਹ ਵਾਲਾ ਚੀਜ਼ ਲਿਆ ਜਿਹੜਾ ਮਾਰਕੀਟ ਸਸਤਾ ਆਉਂਦਾ, ਲੇਕਿਨ ਉਸ ਚੀਜ਼ 'ਚ ਪ੍ਰੋਬਲਮ ਇਹ ਨਜ਼ਰ ਆਈ ਕਿ ਉਹ ਨਾ ਸਾਡੇ ਭਾਂਡੇ ਤੋਂ 2 ਘੰਟੇ ਨਹੀਂ ਉਤਰ ਰਿਹਾ ਸੀਗਾ। ਫਿਰ ਅਸੀਂ ਮਹਿਸੂਸ ਕੀਤਾ ਜੇ ਅਗਰ ਬੱਚਾ ਇਹਨੂੰ ਖਾਂਦਾ ਹੈ, ਹੈਲਥ ਵਾਸਤੇ ਬਹੁਤ ਦਿੱਕਤ ਸੀਗੀ। ਅਸੀਂ ਕਿਆ ਕੀਤਾ, ਪ੍ਰਾਈਸਿੰਗ ਸੇਮ ਕੀਤੀ ਹੈ, ਲੇਕਿਨ ਅਸੀਂ ਉਹਦੇ ਵਿੱਚ ਉਹਦੀ ਜਗ੍ਹਾ 'ਤੇ ਅਨੰਦਾ ਦਾ ਪਨੀਰ ਉਹਦੀ ਜਗ੍ਹਾ 'ਤੇ ਰਿਪਲੇਸਮੈਂਟ ਕਰਤਾ। ਹੁਣ ਅਨੰਦਾ ਔਰ ਅਮੂਲ ਦਾ ਸੇਮ ਰੇਟ ਹੈ, ਬਟ ਅਨੰਦਾ ਦਾ ਪਨੀਰ ਜਿਹੜਾ ਹੁੰਦਾ ਉਹ ਥੋੜ੍ਹੀ ਮਿਠਾਸ ਹੁੰਦਾ ਹੈ।
ਔਰ ਕੁਆਲਿਟੀ ਵਾਈਜ਼ ਦੋਨੋਂ ਸੇਮ ਹੈ। ਤਾਂ ਮੈਂ ਉਹਨੂੰ ਪ੍ਰੋਡਕਟ ਨੂੰ 60 ਰੁਪਏ 'ਚ ਲਾਂਚ ਕੀਤਾ। ਉਹ ਤਿੰਨ ਸਲਾਈਸਿਸ ਦਾ ਸਾਡਾ ਸੈਂਡਵਿਚ ਹੁੰਦਾ। ਉਸ ਤੋਂ ਇਲਾਵਾ ਇਸ ਤੋਂ ਉੱਪਰ ਅਗਰ ਆਪਸ਼ਨ ਜਾਣਾ ਤਾਂ ਅਗਰ ਅਮੂਲ ਦੇ ਚੀਜ਼ ਦੇ ਵਿੱਚ ਜਾਣਾ ਹੈ, then ਉਹ ਵੱਡੀ ਸਲਾਈਸ ਆਏਗੀ, ਬਿਗ ਸਾਈਜ਼ ਹੁੰਦਾ ਸਾਡੇ ਕੋਲ ਬ੍ਰੈਡ ਦਾ, ਔਰ ਉਹ 135 ਰੁਪਏ ਦਾ। ਉਸ ਤੋਂ ਬਾਅਦ ਆਨੰਦਾ ਦਾ ਪਨੀਰ ਪਲੱਸ ਅਮੂਲ ਦੇ ਚੀਜ਼ ਦੇ ਨਾਲ ਅਗਰ ਕਰਨਾ ਤਾਂ 185 ਰੁਪਏ ਦਾ। ਮਤਲਬ ਇਕਨੋਮਿਕਲ, ਯਾਨੀ ਕਿ ਰੇਹੜੀ ਵਾਲੇ ਤੋਂ ਲੈ ਕੇ, ਕੋਈ ਰਿਕਸ਼ਾ ਵਾਲੇ ਤੋਂ ਲੈ ਕੇ ਬੰਦੇ ਨੇ ਅਗਰ ਖਾਣਾ ਹੈ, ਉਸ ਤੋਂ ਲੈ ਕੇ ਐਲੀਟ ਕਲਾਸ ਤੱਕ ਜੋ ਵੀ ਡੀਲ ਕਰਨਾ ਹੈ, ਅਸੀਂ ਕੁਆਲਿਟੀ ਦੇ ਵਿੱਚ ਕਰ ਸਕਦੇ ਹਾਂ ਸਾਰੇ ਕਲਾਇੰਟਸ ਨੂੰ।
ਗੱਲਬਾਤ ਕਰੀਏ ਤੁਹਾਡੀ ਲਾਈਫ ਦੇ ਬਾਰੇ ਤੇ ਕਿੰਨਾ ਕੁ ਤੁਸੀਂ ਪੜ੍ਹਾਈ ਕੀਤੀ ਹੋਈ ਹੈ ਤੇ ਕਦੋਂ ਕੀ ਕੀ ਮਨ ਵਿੱਚ ਆਇਆ ਕਿ ਇਹ ਕੰਮ ਕੀਤਾ ਜਾਵੇ? ਇਸ ਤੋਂ ਪਹਿਲਾਂ ਹੋਰ ਕੀ ਕੰਮ ਕਰਦੇ?
ਮੈਂ 2008 ਤੱਕ, 2008 ਦੇ ਵਿੱਚ ਮੈਂ MBA ਕੀਤੀ, ਉਸ ਤੋਂ ਬਾਅਦ 10 ਸਾਲ ਜੌਬ ਕੀਤੀ ਆ। ਮੈਂ ਡਿਪਟੀ ਮੈਨੇਜਰ ਸੀਗਾ ਕੰਪਨੀ 'ਚ ਤੇ ਮੇਰੇ ਵਾਈਫ ਵੀ ਪੜ੍ਹੇ ਆ, ਉਹਨਾਂ ਨੇ MA M.Ed ਕੀਤੀ ਹੋਈ ਆ। ਉਸ ਤੋਂ ਬਾਅਦ ਅਸੀਂ ਹੁਣ ਫੂਡ ਇੰਡਸਟਰੀ 'ਚ ਤਾਂ ਐਂਟਰ ਹੋਏ ਹਾਂ ਕਿਉਂਕਿ ਇੱਕ ਤਾਂ ਕੈਸ਼ ਦਾ ਬਿਜ਼ਨਸ ਹੈ। ਸਾਨੂੰ ਜੋ ਸਮਝ ਆਇਆ ਇਹਦੇ ਵਿੱਚ ਕਿ ਵੀ ਇਨਵੈਂਟਰੀ ਜਿਹੜੀ ਹੈ ਰੈਗੂਲਰ ਬੇਸ 'ਤੇ ਨਿਕਲਦੀ ਰਹਿੰਦੀ ਹੈ, ਕੋਈ ਸਟਾਕ ਦੀ ਉਹ ਨਹੀਂ ਹੁੰਦੀ। ਤਾਂ ਸਾਨੂੰ ਬਿਜ਼ਨਸ ਦੇ ਵਿੱਚ ਇਹ ਪੁਆਇੰਟ ਸਮਝ ਆਇਆ ਬੀਇੰਗ ਐਨ MBA ਕਿ ਕੁਝ ਬਿਜ਼ਨਸ ਇੱਦਾਂ ਦਾ ਕੀਤਾ ਜਾਵੇ ਜਿਹੜਾ ਕਿ ਲੈਸ ਇਨਵੈਂਟਰੀ ਦੇ ਨਾਲ ਟੋਟਲ ਕੈਸ਼ ਰਹੇ, ਜਿਸ 'ਤੇ ਆਪਾਂ ਕੁਆਲਿਟੀ ਦੇ ਨਾਲ ਆਪਣੇ ਬ੍ਰਾਂਡ ਨੂੰ ਐਸਟੈਬਲਿਸ਼ ਵੀ ਕਰ ਸਕਦੇ ਹਾਂ। ਔਰ ਮੈਨੂੰ ਇੱਕ ਚੀਜ਼ ਕਰਨੀ ਆਉਂਦੀ, ਮਿਹਨਤ ਉਹ ਅਸੀਂ ਕਰ ਹੀ ਰਹੇ ਹਾਂ।
ਮਿਹਨਤ ਤਾਂ ਪੰਜਾਬੀ ਵੈਸੇ ਹੀ ਕਰਦੇ ਨੇ, ਲੇਕਿਨ ਕਿਤੇ ਨਾ ਕਿਤੇ ਇੰਨੀ ਪੜ੍ਹਾਈ ਕਰਕੇ ਵਾਈਟ ਕਾਲਰ ਜੋਬ ਵੀ ਤੁਹਾਨੂੰ ਵਧੀਆ ਮਿਲ ਸਕਦੀ ਸੀ ਔਰ ਤੁਸੀਂ ਕੀਤੀ ਵੀ ਹੈ, ਤੇ ਕੀ ਮਤਲਬ ਇੱਕ ਵਾਰ ਮਨ ਕੀਤਾ ਕਿ ਨਹੀਂ ਬਈ ਇਸ ਲਾਈਨ ਵਿੱਚ ਆ ਜਾਓ?
ਤੇ ਆਲਰੇਡੀ ਮੈਂ ਵਾਈਟ ਕਾਲਰ ਜੌਬ ਦੇ ਵਿੱਚ ਰਿਹਾ। ਮੈਂ ਪਹਿਲੀ ਕੰਪਨੀ ਮੇਰੀ ਸਿਪਲਾ ਹੀ ਸੀਗੀ, ਲਾਸਟ ਕੰਪਨੀ ਮੇਰੀ ਅੰਬੂਜਾ ਸੀਮੈਂਟ ਔਰ ਜੌਨਸਨ ਟਾਈਲ ਸੀਗੀ। ਮੈਂ ਬ੍ਰਾਂਡਡ ਕੰਪਨੀ ਸੀਗਾ ਟੋਟਲ। ਮੇਜਰਲੀ ਮੈਂ ਉੱਥੇ ਇੱਕ ਚੀਜ਼ ਦੇਖੀ ਹੈ, ਉਹ ਵੀ ਕੰਟੀਨਿਊਸ ਕੰਮ ਕਰਦੇ ਆ ਔਰ ਇੱਕੋ ਚੀਜ਼ ਦੇ ਪਿੱਛੇ ਪਏ ਰਹਿੰਦੇ ਆ, ਤਾਂ ਹੀ ਉਹਨਾਂ ਨੂੰ ਬੈਸਟ ਰਿਜ਼ਲਟਸ ਮਿਲੇ, ਕਾਮਯਾਬੀ ਮਿਲੀ ਹੈ। ਅੰਬੂਜਾ ਸੀਮੈਂਟ 1985 ਦੀ ਹੈ ਕੰਪਨੀ, ਬਹੁਤ ਪੁਰਾਣੀ ਕੰਪਨੀ ਹੈ। ਤਾਂ ਇਹ ਕਹਿ ਸਕਦੇ ਹਾਂ ਆਪਾਂ ਜੋ ਬ੍ਰਾਂਡਸ ਨੇ ਅਗਰ ਪਿੱਛੇ ਲੱਗ ਕੇ ਅਗਰ ਇੰਨੀ ਮਿਹਨਤ ਕਰਕੇ ਆਪਣਾ ਬ੍ਰਾਂਡ ਬਣਾ ਲਿਆ ਤਾਂ ਆਪਾਂ ਕਿਉਂ ਨਹੀਂ ਕਰ ਸਕਦੇ? ਆਪਾਂ ਇੱਥੋਂ ਆਪਣਾ ਸਟਾਰਟ ਕਰ ਲੈਂਦੇ ਹਾਂ। ਸਾਡਾ
ਕੋਸ਼ਿਸ਼ ਹੈ ਕਿ ਤੁਹਾਡਾ ਇੱਕ ਬ੍ਰਾਂਡ ਸਪੈਸ਼ਲ ਲੁਧਿਆਣਾ ਦੇ ਵਿੱਚ ਚੱਲੇ, ਤੁਸੀਂ ਉਹ ਤੋਂ ਸ਼ੁਰੂਆਤ ਕੀਤੀ।
ਨਾਮ ਤੋਂ ਕੋਈ ਮਤਲਬ ਨਹੀਂ, ਮੈਨੂੰ ਕੁਆਲਿਟੀ ਦਾ ਮਤਲਬ ਹੈ। ਅਗਰ ਬੰਦੇ ਨੂੰ ਮੈਨੂੰ ਜਾਣਨਾ, ਸਿਰਫ ਮੇਰੀ ਦੁੱਧ ਪੱਤੀ ਤੋਂ ਜਾਣ ਜੇ ਮੈਨੂੰ, ਮੇਰੇ ਸੈਂਡਵਿਚ ਤੋਂ, ਜੋ ਕਿ ਮੈਨੂੰ ਹਰ ਕੋਈ ਬੰਦਾ ਪ੍ਰੇਸ ਕਰਦਾ, ਮੇਰੀ ਮੈਗੀ ਤੋਂ, ਇਹ ਤਿੰਨ ਚੀਜ਼ਾਂ ਜਿਹੜੀ ਹੈਗੀਆਂ ਅਗਰ ਮੈਂ ਲਾਂਚ ਕਰਤੀ ਹੈ, ਬ੍ਰਾਂਡ ਨਾਮ ਤੋਂ ਨਹੀਂ ਹੁੰਦਾ ਜੀ, ਬ੍ਰਾਂਡ ਸਿਰਫ ਕੁਆਲਿਟੀ ਤੋਂ ਹੋਏਗਾ। ਕੁਆਲਿਟੀ ਅਸੀਂ ਡਿਫਾਈਨ ਕਰਾਂਗੇ। ਮੈਂ ਕੁਆਂਟੀਟੀ ਜ਼ਰੂਰ ਕਰਨਾ ਕਿਉਂਕਿ ਅਗਰ ਮੰਨ ਲਓ ਮੇਰੇ 5000 4000 ਕੱਪ ਵਿਕਦਾ ਹੈ ਦੁੱਧ ਪੱਤੀ ਦਾ, then ਉਹ ਸਕੇਲੇਬਲ ਬਿਜ਼ਨਸ ਹੋ ਜਾਏਗਾ। ਬਟ ਇਨੀਸ਼ੀਅਲੀ ਅਗਰ ਆਪਾਂ ਨੂੰ ਨਹੀਂ ਵੀ ਮਿਲਦਾ, ਮੈਨੂੰ 1000 ਕੱਪ ਦਾ ਵੀ ਮਿਲ ਜਾਏ, ਕੋਈ ਦਿੱਕਤ ਨਹੀਂ ਹੈ। ਆਪਾਂ ਕੱਪ ਵਾਈਜ਼ ਵਾਰ ਵਾਰ ਕਿਉਂ ਗੱਲ ਕਰ ਰਹੇ? ਮੈਂ ਬਹੁਤ ਘੱਟ ਮਾਰਜਨ 'ਤੇ ਕੰਮ ਕਰ ਰਿਹਾ, ਬਟ ਉਹ ਦੋ ਹੀ ਤਰੀਕੇ ਦਾ ਬਿਜ਼ਨਸ ਹੁੰਦਾ, ਜਾਂ ਤਾਂ ਮੈਂ ਪੈਸੇ ਜ਼ਿਆਦਾ ਖਾ ਲਾਂ, ਪ੍ਰੋਫਿਟ ਜ਼ਿਆਦਾ ਬਣਾ ਲਾਂ, ਫਿਰ ਮੈਂ ਉਨਾ ਜ਼ਿਆਦਾ ਕੁਆਲਿਟੀ ਨਹੀਂ ਦੇ ਸਕਦਾ। ਅਗਰ ਮੈਂ ਕੁਆਲਿਟੀ ਦਊਂਗਾ ਤਾਂ ਮੈਨੂੰ ਪ੍ਰੋਫਿਟ ਬੜੇ ਘੱਟ ਆਉਣਗੇ, ਬਟ ਵੋਲਿਊਮ ਜ਼ਿਆਦਾ ਚਾਹੀਦਾ। ਅਸੀਂ ਸੈਕਿੰਡ ਫੇਜ਼ 'ਚ ਬਿਲੀਵ ਕਰਦੇ ਹਾਂ, ਅਸੀਂ ਉਸ 'ਚ ਬਿਲੀਵ ਕਰਦੇ ਵੀ ਪ੍ਰਾਈਸਿੰਗ ਘੱਟ ਕਰਕੇ ਕੁਆਲਿਟੀ ਅੱਛੀ ਦੇ ਕੇ ਵੋਲਿਊਮ ਵਧਾਇਆ ਜਾਵੇ।
ਘਰ ਦੇ ਵੀ ਤੁਹਾਡਾ ਪੂਰਾ ਸਾਥ ਦੇ ਰਹੇ ਨੇ, ਪੜ੍ਹੇ ਲਿਖੇ ਨੇ, ਉਹ ਵੀ ਘਰ ਦੇ ਕੰਮ ਕਰਕੇ ਵੀ ਆਉਂਦੇ ਹੋਣਗੇ, ਫਿਰ ਇੱਥੇ ਲੱਗਦੇ ਨੇ। ਕਿੰਨਾ ਕੁ ਮੁਸ਼ਕਿਲਾਂ ਆਉਂਦੀਆਂ ਕਿਉਂਕਿ ਤਿਆਰੀ ਵੀ ਕਰਕੇ ਆਉਣੀ ਪੈਂਦੀ ਹੈ?
ਸਰ, ਮੁਸ਼ਕਿਲ ਤਾਂ ਦੇਖੋ, ਟੋਟਲ ਕੰਮ ਕਰਨ 'ਚ 18 ਘੰਟੇ ਦਾ ਟਾਈਮ ਲੱਗਦਾ, ਜਿਹਦੇ ਵਿੱਚ 12 ਘੰਟੇ 12.5 ਘੰਟੇ ਅਸੀਂ ਇੱਥੇ ਹੀ ਰਹਿੰਦੇ ਹਾਂ। ਸਵੇਰੇ 9 ਵਜੇ 8:30 ਵਜੇ ਆ ਜਾਂਦੇ ਹਾਂ, 9:30 ਤੱਕ ਆਪਾਂ, ਕਿਉਂਕਿ ਦੁੱਧ ਕਾੜਨਾ ਹੁੰਦਾ 1 ਘੰਟਾ, ਤਾਂ ਸਾਨੂੰ 9:30 ਵਜੇ ਕਲਾਇੰਟ ਨੂੰ ਡੀਲ ਕਰਨਾ ਸ਼ੁਰੂ ਕਰਨਾ। ਰਾਤ ਨੂੰ ਤਕਰੀਬਨ 9:30 ਤੱਕ ਅਸੀਂ ਰਹਿੰਦੇ ਹਾਂ। ਘਰ ਜਾਂਦੇ ਜਾਂਦੇ 12:30 ਹੋ ਜਾਂਦੇ, ਕਿਉਂਕਿ ਭਾਂਡੇ ਵੀ ਸਾਫ਼ ਕਰਨੇ, ਸਾਰਾ ਕੁਛ ਕਰਨਾ। ਉਸ ਤੋਂ ਬਾਅਦ ਸਵੇਰੇ ਉੱਠ ਕੇ ਚਟਨੀ ਬਣਾਉਣੀ ਹੈ, ਮਟੀਰੀਅਲ ਬਣਾਉਣਾ, ਸਾਰਾ ਕੁਝ 5:30 ਵਜੇ ਸ਼ੁਰੂ ਹੋ ਜਾਂਦਾ। ਤਾਂ ਕੰਮ ਕਰਨ 'ਚ ਸਾਨੂੰ ਕੋਈ ਉਹ ਨਹੀਂ ਹੈ, ਕੰਮ ਕਰਨਾ ਪਏਗਾ। 4-5 ਘੰਟੇ ਅਗਰ ਸੋਣਾ ਹੈ ਤਾਂ ਬਹੁਤ ਹੈ, that is sufficient.
ਭੈਣ ਜੀ ਨਾਲ ਵੀ ਗੱਲਬਾਤ ਕਰਾਂਗੇ। ਇੱਧਰ ਦੇਖਾਂਗੇ ਉਹ ਜਿਹੜੀ ਖਾਸ ਦੁੱਧ ਪੱਤੀ ਵਾਲੀ ਜੋ ਚਾਹ ਉਹਨਾਂ ਵੱਲੋਂ ਤਿਆਰ ਕੀਤੀ ਜਾ ਰਹੀ ਹੈ ਤੇ ਹੋਰ ਕੀ ਕੀ ਉਹਨਾਂ ਵੱਲੋਂ ਤਿਆਰ ਮਿਹਨਤ ਕੀਤੀ ਜਾਂਦੀ ਹੈ, ਇੱਥੇ ਬਣਾਇਆ ਜਾਂਦਾ ਹੈ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ, ਉਸ ਬਾਰੇ ਵੀ ਗੱਲਬਾਤ ਕਰਾਂਗੇ। ਭੈਣ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਂ ਜੀ ਗੁਰਪ੍ਰੀਤ ਕੌਰ ਹੈ ਜੀ।
ਕੀ ਕੀ ਤੁਸੀਂ ਦੱਸ ਦਿੱਤਾ ਉਹਨਾਂ ਨੇ ਕਿ ਮੈਗੀ ਲੈ ਕੇ ਆਓ, ਸੈਂਡਵਿਚ, ਵੱਖਰੇ ਵੱਖਰੇ ਤਰੀਕੇ ਦੇ ਹੋ। ਕਿੰਨੀ ਮਿਹਨਤ ਕਰਕੇ ਤੁਸੀਂ, ਕਿਉਂਕਿ ਘਰ ਦੇ ਕੰਮ ਵੀ ਕਰਨੇ ਹੁੰਦੇ ਆ, ਬੱਚੇ ਵੀ ਸੰਭਾਲਣੇ ਹੁੰਦੇ, ਫਿਰ ਤੁਸੀਂ ਇੱਥੇ ਆ ਕੇ ਖੜੇ ਹੋ ਕੇ ਜੋਬ ਕਰਦੇ ਹੋ।
ਬਿਲਕੁਲ ਜੀ, ਖਾਲਸੇ ਹਾਂ ਜੀ, ਤੇ ਗੁਰੂ ਸਾਹਿਬ ਨੇ ਆਪ ਹੀ ਕਿਹਾ ਕਿ ਖਾਲਸਾ ਨੂੰ ਤਾਂ ਰੋਜ਼ ਜੰਗ ਆਪਣੇ ਆਪ ਨਾਲ ਵੀ ਲੜਨੀ ਹੈ, ਸਮਾਜ ਨਾਲ ਵੀ ਲੜਨੀ ਹੈ, ਸਰੀਰ ਨਾਲ ਵੀ ਲੜਨੀ ਹੈ, ਤੇ ਉਹ ਜੰਗ ਜਾਰੀ ਹੈ ਜੀ। ਤੇ ਇਹ ਘਾਲਣਾ ਹੈ ਜੀ, ਇਹ ਕਿਰਤ ਹੈ, ਤੇ ਇਹਦੇ ਅੱਗੇ ਜੇ ਸਾਨੂੰ ਗੁਰੂ ਸਾਹਿਬ ਦੇ ਚਰਨਾਂ 'ਚ ਆ ਤੇ ਕੋਈ ਇਸ਼ੂ ਨਹੀਂ, ਜੇ ਗੁਰੂ ਸਾਹਿਬ ਨਾਲ ਰਹਿਣ ਤੇ ਜਿੱਥੇ ਮਰਜ਼ੀ ਆ ਜੀ, ਖੁਸ਼ ਹਾਂ।
ਚਾਹ ਬਣਾ ਰਹੇ ਹੋ ਤੁਸੀਂ, ਖਾਸ ਤੌਰ ਤੇ ਚਾਹ ਦੀ ਗੱਲ ਕੀਤੀ ਜਾਏ ਕਿ ਬ੍ਰਾਂਡ ਬਣਾਉਣਾ ਚਾਹੁੰਦੇ ਹੋ ਤੁਸੀਂ ਇਸ ਚਾਹ ਨੂੰ?
ਹਾਂਜੀ।
ਤੇ ਕੀ ਖਾਸ ਕੀ ਪਾ ਰਹੇ ਹੋ ਉਹਦੇ ਵਿੱਚ?
ਇਹਦੇ ਵਿੱਚ ਜੀ ਅਸੀਂ ਦੁੱਧ ਨੂੰ ਲੈ ਕੇ ਪਿਓਰ ਬ੍ਰਾਂਡਡ ਦੁੱਧ ਲੈਂਦੇ ਹਾਂ, ਅਮੂਲ ਦਾ ਲੈਂਦੇ ਹਾਂ, ਔਰ ਉਸ ਨੂੰ ਅਸੀਂ ਬੋਇਲ ਕਰਦੇ ਹਾਂ ਤੇ ਬੋਇਲ ਕਰਨ ਦੇ ਨਾਲ ਨਾਲ ਉਹਨੂੰ ਵਾਰੀ ਵਾਰੀ ਉਹਨੂੰ ਉਬਾਲੇ ਦੇਈ ਜਾਣੇ ਤੇ ਜਿਵੇਂ ਉਹ ਬੈਠਦਾ ਉਬਲ ਕੇ, ਤੇ ਉਸ ਤੋਂ ਬਾਅਦ ਉਹਨੂੰ ਉਹਦੇ ਵਿੱਚ ਅਸੀਂ ਪੱਤੀ ਪਾਉਂਦੇ ਹਾਂ ਤੇ ਉਹਦੇ ਵਿੱਚ ਅਦਰਕ ਇਲਾਇਚੀ ਕੁੱਟ ਕੇ ਪਾਉਂਦੇ ਹਾਂ ਪ੍ਰੋਪਰਲੀ, ਔਰ ਉਹਨੂੰ ਵਾਰੀ ਵਾਰੀ ਰਿੰਨੀ ਜਾਂਦੇ ਹਾਂ। ਉਹ ਫਲੇਵਰ ਜਿਹੜਾ ਉਹ ਬਿਲਕੁਲ ਕੜੇ ਹੋਏ ਦੁੱਧ ਵਰਗਾ ਹੋ ਜਾਂਦਾ ਔਰ ਉਹ ਬਿਲਕੁਲ ਖੋਏ ਦੀ ਚਾਹ ਦਾ ਟੇਸਟ ਆਉਂਦਾ। ਉਹ ਬਹੁਤ ਪਸੰਦ ਕੀਤੀ ਜਾ ਰਹੀ ਹੈ ਤੇ ਸਾਨੂੰ ਵੀ ਨਹੀਂ ਸੀ ਪਤਾ ਕਿ ਉਹ ਇੰਨੀ ਪਸੰਦ ਕਰੇਗਾ ਕਸਟਮਰ, ਤੇ ਬਹੁਤ ਅੱਛਾ ਲੱਗਦਾ ਹੈ।
ਇਹਦੇ ਇਲਾਵਾ ਮੈਗੀ ਵਗੈਰਾ ਵੀ ਤੁਸੀਂ ਕੋਈ ਦੱਸ ਰਹੇ ਹੋ ਵੀ ਮਸਾਲੇ ਵੱਖਰੇ ਤੁਸੀਂ ਪਾਉਂਦੇ ਹੋ, ਕਿਉਂਕਿ ਇੱਕ ਤਾਂ ਮੈਗੀ ਵਿੱਚ ਆਉਂਦਾ ਹੀ ਮਸਾਲਾ ਉਹਦੇ ਨਾਲ, ਉਸ ਤੋਂ ਇਲਾਵਾ ਕੀ ਕੀ ਆਪਣੀ ਤਰਫੋਂ ਪਾਉਂਦੇ ਹੋ?
ਸਾਡੀਆਂ ਆਪਣੀਆਂ ਸੌਸਿਸ ਹੈ ਜੀ, ਤੇ ਬ੍ਰਾਂਡਡ ਸੌਸਿਸ ਦਾ ਅਸੀਂ ਯੂਜ਼ ਕਰ ਰਹੇ ਹਾਂ। ਉਹਦੇ ਵਿੱਚ ਅਸੀਂ ਬਟਰ, ਗਾਰਲਿਕ ਤੜਕਾ ਲਗਾਉਂਦੇ ਹਾਂ। ਕਿਹੜੀ ਸਟੇਜ 'ਤੇ ਕਿਹੜੀ ਚੀਜ਼ ਪਾਉਣੀ ਹੈ ਉਹ ਐਕਸਪੀਰੀਅੰਸ ਦੇ ਨਾਲ ਜਿਵੇਂ ਕਿ ਸਾਨੂੰ ਅਸੀਂ ਸਿੱਖਿਆ ਤੇ ਉਹਦਾ ਟੇਸਟ ਬੜਾ ਅੱਛਾ ਬੈਠ ਜਾਂਦਾ। ਵੈਜੀਜ਼ ਆਉਂਦੀਆਂ ਨੇ ਉਹਦੇ ਵਿੱਚ, ਚੀਜ਼, ਬਟਰ, ਪਨੀਰ, ਇਹ ਸਭ ਜੋ ਹੈ ਜੋ ਵੀ ਹੈ ਅਸੀਂ ਉਹਨੂੰ ਕੁੱਕ ਕਰਕੇ ਪ੍ਰੋਪਰਲੀ ਤੇ ਸਰਵ ਕਰਦੇ ਹਾਂ।
ਤੁਸੀਂ ਪਹਿਲਾਂ ਕੋਈ ਜੋਬ ਕਰਦੇ ਸੀ? ਪੜ੍ਹਾਈ ਦੀ ਗੱਲ ਕਰੀਏ, ਪੜ੍ਹਾਈ ਕਿੰਨੀ ਕੀਤੀ?
ਮੇਰੀ ਜੀ ਮਾਸਟਰਸ ਕੀਤੀ ਹੋਈ ਹੈ, M.Ed ਕੀਤੀ ਹੋਈ ਹੈ। ਹਾਂਜੀ।
ਜੋਬ ਕੀਤੀ ਹੈ ਕੋਈ ਪਹਿਲਾਂ?
ਹਾਂਜੀ, ਕੀਤੀ ਹੈ।
ਤੇ ਜੋਬ ਕਰਦੇ ਕਰਦੇ ਇਸ ਲਾਈਨ ਵਿੱਚ ਆ ਗਏ ਤਾਂ ਕੁਝ ਔਖਾ ਜਿਹਾ ਨਹੀਂ ਲੱਗਿਆ?
ਨਹੀਂ ਜੀ, ਉਹਦੇ ਵਿੱਚ ਆਪਣੀ ਸੰਘਰਸ਼ ਹੈ, ਇਹਦੇ ਵਿੱਚ ਆਪਣੀ ਸੰਘਰਸ਼ ਹੈ, ਬਰਾਬਰ ਦੀ ਸੰਘਰਸ਼ ਹੈ, ਐਸੀ ਕੋਈ ਗੱਲ ਨਹੀਂ।
ਗੱਲ ਕਰੀਏ ਖਾਸ ਕਰ ਪੰਜਾਬੀਆਂ ਦੀ, ਕਿਉਂਕਿ ਪ੍ਰਵਾਸੀ ਇਹ ਕੰਮ ਕਰਦੇ ਰਹੇ ਨੇ, ਹੁਣ ਵੀ ਕਰ ਰਹੇ ਨੇ ਪੰਜਾਬ ਦੇ ਵਿੱਚ ਵੀ, ਲੁਧਿਆਣਾ ਦੀ ਗੱਲ ਕਰੀਏ ਇੱਥੇ ਵੀ ਬਹੁਤ ਸਾਰੇ ਨੇ, ਤੇ ਕਿਤੇ ਨਾ ਕਿਤੇ ਕਿਉਂਕਿ ਸੜਕ ਤੇ ਖਲੋ ਕੇ ਕੋਈ ਚੀਜ਼ ਵੇਚਣੀ ਪੰਜਾਬੀਆਂ ਲਈ ਕਈ ਪਹਿਲਾਂ ਬੜੀ ਔਖੀ ਹੁੰਦੀ ਸੀ, ਲੇਕਿਨ ਹੁਣ ਪੰਜਾਬੀ ਬਹੁਤ ਜ਼ਿਆਦਾ ਇਸ ਲਾਈਨ ਵਿੱਚ ਆ ਰਹੇ ਨੇ, ਵਧੀਆ ਖਾ ਰਹੇ ਨੇ, ਵਧੀਆ ਖਵਾ ਰਹੇ ਨੇ।
ਹਾਂਜੀ, ਇਹ ਇੱਕ ਬਸ ਆਪਣੀ ਵਿਚਾਰਧਾਰਾ ਬਣੀ ਹੋਈ ਹੈ। ਜੇ ਤੁਸੀਂ ਕਿਸੇ ਵੀ ਸੈਕਟਰ 'ਚ ਜੋਬ ਕਰਨ ਜਾਓ ਤੇ ਜਿਹੜੇ ਪ੍ਰਵਾਸੀ ਤੁਹਾਨੂੰ ਐਂ ਲੱਗਦਾ ਕਿ ਬਰਾਬਰ ਸੜਕ 'ਤੇ ਖੜ੍ਹੇ ਹੋ ਕੇ ਸੇਲਸ ਕਰ ਰਹੇ ਨੇ, ਉਹੀ ਪ੍ਰਵਾਸੀ ਤੁਹਾਡੇ ਬੋਸਿਸ ਵੀ ਬਣੇ ਬੈਠੇ ਨੇ, ਐਸੀ ਕੋਈ ਗੱਲ ਨਹੀਂ। ਇਹ ਸਿਰਫ ਆਪਾਂ ਨਿਗਾਹ ਮਾਰ ਕੇ ਦੇਖ ਨਹੀਂ ਰਹੇ ਆਪਣੇ ਆਲੇ ਦੁਆਲੇ, ਕਾਰਪੋਰੇਟ ਦੇ ਵਿੱਚ ਕਿਸੇ ਵੀ ਫੀਲਡ ਵਿੱਚ ਜਾਓ, ਪ੍ਰਵਾਸੀ ਨੇ, ਪ੍ਰਵਾਸੀ ਵੀ ਨੇ ਤੇ ਸਰਦਾਰ ਵੀ ਨੇ ਤੇ ਹਰ ਤਰ੍ਹਾਂ ਦੇ ਲੋਕ ਨੇ। ਇਹ ਕੋਈ ਐਸੀ ਗੱਲ ਨਹੀਂ, ਇਹ ਤਾਂ ਆਪਾਂ ਨੂੰ ਮਾਨਸ ਕੀ ਜਾਤ ਸਭ ਏਕ ਹੈ ਪਹਿਚਾਨਬੋ ਵਾਲੀ ਗੱਲ ਹੈ ਜੀ। ਇਹ ਤਾਂ ਆਪਣੇ ਆਪ ਨੂੰ ਸਭ ਦੇ ਬਰਾਬਰ ਸਮਝਣਾ ਤੇ ਸਭ ਨੂੰ ਆਪਣੇ ਬਰਾਬਰ ਸਮਝਣਾ, ਐਸੀ ਕੋਈ ਗੱਲ ਨਹੀਂ।
ਘਰ ਵਿੱਚ ਮਹਿਲਾਵਾਂ ਜਿਹੜੀਆਂ ਬਹਿ ਕੇ ਬੈਠੇ ਰਹਿੰਦੇ, ਕਹਿੰਦੇ ਕੰਮ ਨਹੀਂ ਹੈਗੇ, ਉਹਨਾਂ ਮਹਿਲਾਵਾਂ ਵਾਸਤੇ ਤੁਸੀਂ ਇੱਕ ਪ੍ਰੇਰਣਾ ਹੈਗੇ ਹੋ। ਤੁਸੀਂ ਆਪਣੇ ਪਤੀ ਦਾ ਸਾਥ ਦੇ ਰਹੇ ਹੋ, ਇੱਥੇ ਰੋਡ ਤੇ ਖੜੇ ਹੋ, ਉਹਨਾਂ ਮਹਿਲਾਵਾਂ ਨੂੰ ਕੀ ਕਹੋਗੇ?
ਮੈਂ ਤਾਂ ਇਹ ਕਹੂੰਗੀ ਜੀ, ਭਰੋਸਾ ਰੱਖੋ, ਜੋ ਬੰਦਿਆਂ ਦੀ ਮਰਦਾਂ ਦੀ ਘਾਲਨਾਵਾਂ ਨੇ ਉਹਨਾਂ 'ਤੇ ਭਰੋਸਾ ਰੱਖੋ ਔਰ ਉਹਨਾਂ ਦਾ ਸਾਥ ਦਿਓ। ਜੇ ਸਾਥ ਦਿੰਦੇ ਹਾਂ ਤੇ ਆਪਾਂ ਇੱਕ ਔਰ ਇੱਕ ਦੋ ਨਹੀਂ, ਆਪਾਂ ਇੱਕ ਔਰ ਇੱਕ 11 ਬਣ ਜਾਂਦੇ ਹਾਂ, ਤੇ ਜਦੋਂ ਆਪਾਂ 11 ਬਣ ਜਾਂਦੇ ਹਾਂ ਤੇ ਫਿਰ ਤਾਂ ਬਹੁਤ ਵੱਡੀ ਪਾਵਰ ਆ ਜਾਂਦੀ ਹੈ, ਫਿਰ ਕੁਛ ਵੀ ਪੋਸੀਬਲ ਹੈ।
ਗੱਲਬਾਤ ਕਰਾਂਗੇ, ਇੱਕ ਗ੍ਰਾਹਕ ਜਿਹੜੇ ਨੇ ਇੱਥੇ ਰੇਹੜੀ ਤੇ ਮੌਜੂਦ ਨੇ। ਭਾਜੀ, ਕੀ ਨਾਂ ਹੈ ਆਪਣਾ?
ਮੇਰਾ ਅਤੁਲ ਸ਼ਰਮਾ ਜੀ।
ਤੁਸੀਂ ਹੱਥ ਵਿੱਚ ਚਾਹ ਫੜ ਕੇ ਖੜੇ ਹੋ, ਠੰਡ ਦਾ ਮੌਸਮ ਵੀ, ਵੈਸੇ ਵੀ ਚਾਹ ਜ਼ਰੂਰੀ ਹੈ। ਕਿੱਦਾਂ ਦੀ ਚਾਹ ਇੱਥੇ ਬਣਦੀ ਹੈ?
ਚਾਹ ਬਹੁਤ ਸਵਾਦ ਬਣਦੀ ਹੈ ਜੀ। ਚਾਹ ਨਹੀਂ, ਆਪਾਂ ਦੁੱਧ ਪੱਤੀ ਕਵਾਂਗੇ, ਇਹ ਐਕਚੁਅਲ 'ਚ ਦੁੱਧ ਪੱਤੀ ਹੀ ਦੇ ਰਹੇ ਨੇ, ਚਾਹ ਨਹੀਂ ਦੇ ਰਹੇ। ਤਾਂ ਕਿ ਇੱਕ ਨਾਲੇ ਦੁੱਧ ਪੱਤੀ ਦਾ ਜਿਹੜਾ ਸਵਾਦ ਆ ਉਹ ਬਹੁਤ ਵਧੀਆ ਆ ਰਿਹਾ, ਕਿ ਲਾਈਕ ਦੁੱਧ ਨਾ ਬਹੁਤ ਵਧੀਆ ਵਰਤਦੇ ਨੇ, ਚੰਗੀ ਚੀਜ਼ ਹੈ, ਪੀਣੀ ਚਾਹੀਦੀ ਹੈ। ਚਾਹ ਨਾਲੋਂ ਤਾਂ ਚੰਗੀ ਹੋਈ ਹੈ।
ਕਿੰਨੇ ਦਿਨ ਕਿੰਨੇ ਦਿਨਾਂ ਤੋਂ ਤੁਸੀਂ ਆ ਰਹੇ ਹੋ?
ਦਿਨਾਂ ਦਾ ਮੈਨੂੰ ਪਤਾ ਨਹੀਂ ਜੀ, ਇਹਨਾਂ ਦੇ ਤਾਂ ਪਹਿਲੇ ਦਿਨ ਤੋਂ ਹੀ ਆ ਰਿਹਾ।
ਅੱਛਾ, ਸਵਾਦ ਕਰਕੇ?
ਹਾਂਜੀ ਹਾਂਜੀ। ਪਹਿਲੇ ਦਿਨ ਇਤਫਾਕ ਨਾਲ ਆਇਆ ਸੀਗਾ ਕਿ ਮੈਂ ਦੇਖਿਆ ਕਿ ਯਾਰ ਨਵਾਂ ਕਾਰਟ ਲੱਗਿਆ, ਜਿਵੇਂ ਅਸੀਂ ਲੱਭਦੇ ਰਹੀਦਾ, ਨਿਕਲਦੇ ਰਹੀਦਾ, ਗੁਜ਼ਰਦੇ ਰਹਿੰਦੇ ਇੱਥੋਂ, ਤੇ ਆ ਕੇ ਅਗਲੇ ਦਿਨ ਦੇਖਿਆ ਤੇ ਇਹਨਾਂ ਨੇ ਕਿਹਾ ਕਿ ਸਾਡਾ ਪਹਿਲਾ ਦਿਨ ਆ ਅੱਜ, ਤੇ ਉਹ ਕੁਦਰਤੀ ਪਹਿਲੇ ਕਸਟਮਰ ਵੀ ਅਸੀਂ ਹੀ ਸੀਗੇ। ਪਰ ਇਹ ਹੈ ਕਿ ਅਸੀਂ ਉਦੋਂ ਤੋਂ ਹੁਣ ਤੱਕ ਆ ਹੀ ਰਹੇ ਹਾਂ, ਮੋਸਟਲੀ ਸਾਨੂੰ 10 ਕੁ ਦਿਨ ਹੋ ਚੁੱਕਿਆ, ਹਫ਼ਤਾ 10 ਦਿਨ।
ਚਾਹ ਦੇ ਨਾਲ ਹੋਰ ਵੀ ਜਿਹੜਾ ਮੈਗੀ ਵਗੈਰਾ ਬਣਾਉਂਦੇ ਆ, ਸੈਂਡਵਿਚ, ਉਹ ਵੀ ਤੁਸੀਂ ਟੇਸਟ ਕੀਤੇ ਨੇ?
ਸੈਂਡਵਿਚ ਇਹਨਾਂ ਦਾ ਤੁਸੀਂ, ਮੈਂ ਰਿਕਮੈਂਡ ਕਰਦਾ ਕਿ ਸਾਰੇ ਆ ਕੇ ਟਰਾਈ ਕਰਿਓ। ਇੱਕ ਨਾ ਬੰਬੇ ਸਟਾਈਲ ਸੈਂਡਵਿਚ ਬਣਾਉਂਦੇ ਨੇ, ਟਿਪੀਕਲ ਬੰਬੇ ਸਟਾਈਲ ਹੈ, ਉਹ ਆਪਣੇ ਪੂਰੇ ਲੁਧਿਆਣੇ 'ਚ ਨਹੀਂ ਇੱਧਰ ਮਿਲਦਾ ਪਿਆ ਅਜੇ, ਤੇ ਬਹੁਤ ਵਧੀਆ ਕੁਆਲਿਟੀ ਦਾ ਬਣਾ ਰਹੇ ਨੇ।
ਅੱਛਾ, ਗੱਲ ਇਸ ਰੋਡ ਦੀ ਕਰੀਏ ਤੇ ਅਕਸਰ ਇੱਥੇ ਜੇ ਪ੍ਰਵਾਸੀ ਜਿਹੜੇ ਨੇ ਪਹਿਲਾਂ ਉਹ ਰੇਹੜੀਆਂ ਲਗਾਉਂਦੇ ਸੀ ਖਾਣ ਪੀਣ ਦੀਆਂ, ਲੇਕਿਨ ਹੁਣ ਪੰਜਾਬੀ ਬੜੇ ਨਜ਼ਰ ਆ ਰਹੇ ਨੇ, ਤੇ ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਪੰਜਾਬੀਆਂ ਦੇ ਹੱਥ ਤੋਂ ਬਣੇ ਹੋਏ ਘਰ ਤੇ ਖਾਂਦੇ ਹੀ ਆ, ਬਾਹਰ ਵੀ ਹੁਣ ਪੰਜਾਬੀਆਂ ਦੇ ਹੱਥ ਦਾ ਖਾਣਾ ਮਿਲ ਰਿਹਾ।
ਦੇਖੋ, ਗੱਲ ਤਾਂ ਖੁਸ਼ੀ ਦੀ ਆ ਕਿ ਆਪਣੇ ਜਿਹੜੇ ਪੰਜਾਬੀ ਨੇ ਉਹ ਨਾ ਹੋਰ ਉੱਭਰ ਕੇ ਸਾਹਮਣੇ ਆ ਰਹੇ ਨੇ। ਮਿਹਨਤ ਕਰਨੀ ਤਾਂ ਦੇਖੋ ਆਪਣਾ ਸ਼ੁਰੂ ਤੋਂ ਅਸੂਲ ਰਿਹਾ ਕਿ ਮਿਹਨਤ ਤੋਂ ਬਿਨਾਂ ਤਾਂ ਕੁਛ ਨਹੀਂ ਬਣਦਾ, ਪਰ ਇਹ ਹੈ ਕਿ ਅੱਗੇ ਵੱਧ ਕੇ ਆਉਣਾ ਨਾ ਉਹ ਸਭ ਤੋਂ ਵੱਡੀ ਗੱਲ ਆ, ਤੇ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਹੌਸਲਾ ਦਈਏ ਤੇ ਸਾਰੇ ਅਸੀਂ ਆਈਏ ਵੀ। ਜ਼ਰੂਰੀ ਨਹੀਂ ਆ ਕਿ ਆਪਾਂ ਕੈਫਿਆਂ ਰੈਸਟੋਰੈਂਟਾਂ 'ਚ ਜਾ ਕੇ ਹੀ ਖਾਣਾ ਪੀਣਾ ਵਾ, ਕਈ ਵਾਰੀ ਆਪਾਂ ਨੂੰ ਇੱਥੇ ਆ ਕੇ ਸਪੋਰਟ ਵੀ ਕਰਨੀ ਚਾਹੀਦੀ ਹੈ, ਨਾਲੇ ਦੱਸਣਾ ਵੀ ਚਾਹੀਦਾ ਕਿ ਕਿੱਦਾਂ ਸੁਧਾਰ ਸਕਦੇ ਨੇ, ਕਿਉਂਕਿ ਹਰ ਕੋਈ ਬੰਦਾ ਇਹ ਸੋਚ ਨਾਲ ਨਹੀਂ ਸ਼ੁਰੂ ਕਰਦਾ ਕਿ ਅੱਜ ਮੈਂ ਯਾਰ ਇੱਦਾਂ ਕਾਰਟ ਲਾਈ ਹੈ ਤੇ ਮੈਂ ਕਾਰਟ 'ਤੇ ਹੀ ਰਹਿਣਾ। ਉਹ ਕਹਿੰਦਾ ਮੈਂ ਜਾਣਾ ਰੈਸਟੋਰੈਂਟ 'ਤੇ ਹੀ ਆ, ਪਰ ਉਹਨੂੰ ਪਹੁੰਚਾਉਣ ਵਾਲੇ ਅਸੀਂ ਹਾਂ।
ਕਿਤੇ ਨਾ ਕਿਤੇ ਲੱਗਦਾ ਕਿ ਉਹ ਰੈਸਟੋਰੈਂਟ ਵਾਲਾ ਸਵਾਦ ਹੀ ਜਿਹੜੇ ਕਾਰਟ ਤੇ ਹੁਣ ਮਿਲਣ ਲੱਗ ਗਿਆ।
ਨਹੀਂ ਜੀ, ਉਸ ਤੋਂ ਵੀ ਵਧੀਆ ਮਿਲਣ ਲੱਗ ਗਿਆ।
ਹਾਂ, ਮਤਲਬ ਉੱਥੇ ਮਹਿੰਗਾ ਜਾ ਕੇ ਲੈਂਦੇ ਨੇ, ਇੱਥੇ ਆਰਾਮ ਨਾਲ ਖਾ ਪੀ ਵੀ ਸਕਦੇ, ਸਸਤਾ ਤੇ ਵਧੀਆ।
ਵਧੀਆ ਹੈ ਜੀ, ਨਾਲੇ ਪੋਕਿਟ ਫਰੈਂਡਲੀ ਹੈ, ਬੱਚੇ ਸਕੂਲਾਂ ਦੇ ਆ ਸਕਦੇ ਨੇ, ਨਾਲੇ ਸਕੂਲਾਂ ਦੇ ਬੱਚਿਆਂ ਨੂੰ ਸਾਫ਼ ਸੁਥਰਾ ਖਾਣ ਨੂੰ ਮਿਲ ਰਿਹਾ, ਹੋਰ ਇਸ ਤੋਂ ਵੱਧ ਕੀ ਚਾਹੀਦਾ, ਉਹ ਵੀ ਪੋਕਿਟ ਫਰੈਂਡਲੀ, ਵਧੀਆ ਚੀਜ਼ ਹੈ।
ਪੰਜਾਬੀਆਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਇਹ ਵੀ ਪੜ੍ਹੇ ਲਿਖੇ ਫੈਮਿਲੀ ਹੈ, ਪੜ੍ਹਾਈ ਕੀਤੀ ਨੇ ਵਧੀਆ।
ਸੀਗੇ, ਦੱਸਦੇ ਸੀਗੇ ਮੈਨੂੰ, ਇਹ ਕਾਫੀ ਵਧੀਆ ਮਤਲਬ ਕਿ ਪੜ੍ਹੇ ਲਿਖੇ ਨੇ, ਤਾਂ ਚੰਗੀ ਗੱਲ ਹੈ। ਮੈਂ ਤਾਂ ਇਹੀ ਕਹੂੰਗਾ ਪੰਜਾਬੀਆਂ ਨੂੰ ਵੀ ਕਿ ਸਰਕਾਰਾਂ ਨੂੰ ਵੀ ਇਹੀ ਕਹੂੰਗਾ ਕਿ ਜਿਹੜੇ ਪੰਜਾਬੀ ਹੌਸਲਾ ਕਰ ਰਹੇ ਨੇ, ਅੱਗੇ ਆ ਰਹੇ ਨੇ, ਨਵੇਂ ਕੰਮ ਕਰ ਰਹੇ ਨੇ, ਉਹਨਾਂ ਨੂੰ ਤੁਸੀਂ ਵੀ ਹੌਸਲਾ ਦਿਓ, ਤੁਸੀਂ ਵੀ ਉਹਨਾਂ ਨੂੰ ਕਹੋ ਜਾਂ ਉਹਨਾਂ ਦੀ ਥੋੜ੍ਹੀ ਬਹੁਤੀ ਮਸ਼ਹੂਰੀ ਵੀ ਕਰੋ। ਇਹ ਨਹੀਂ ਕਿ ਹਰ ਚੀਜ਼ ਪੈਸਾ ਹੀ ਹੁੰਦੀ ਹੈ, ਕਈ ਵਾਰੀ ਇਨਸਾਨੀਅਤ ਦੇ ਤੌਰ 'ਤੇ ਵੀ ਚੱਲਣਾ ਚਾਹੀਦਾ, ਪੰਜਾਬੀ ਨੂੰ ਵੀ ਪੰਜਾਬੀ ਦੇ ਨਾਲ ਖੜ੍ਹਨਾ ਚਾਹੀਦਾ, ਅਸੀਂ ਤਾਂ ਇਹੀ ਕਹਿੰਦੇ ਹਾਂ।
ਬਿਲਕੁਲ, ਵੀਰ ਨੇ ਬਹੁਤ ਵਧੀਆ ਗੱਲ ਕਹੀ ਕਿ ਪੰਜਾਬੀ ਨੂੰ ਪੰਜਾਬੀਆਂ ਦੇ ਨਾਲ ਜਿਹੜਾ ਖੜਾ ਹੋਣਾ ਚਾਹੀਦਾ। ਤੇ ਇੱਧਰ ਤੁਹਾਨੂੰ ਦਿਖਾ ਸਕਦੇ ਹਾਂ ਕਿ ਕਾਰਟ ਜਿਹੜੇ ਨੇ ਪੜ੍ਹੇ ਲਿਖੇ ਜਿਹੜੇ ਕਪਲ ਹੈ ਉਹਨਾਂ ਵੱਲੋਂ ਜਿਹੜੀ ਲਗਾਈ ਗਈ ਹੈ ਤੇ ਕਪਲ ਨਾਲ ਗੱਲਬਾਤ ਕੀਤੀ ਗਈ। ਮਿਹਨਤ ਕਰ ਰਹੇ ਨੇ ਦੋਵੇਂ, ਪੜ੍ਹੇ ਲਿਖੇ ਨੇ, ਵਾਈਟ ਕਾਲਰ ਜੋਬ ਵੀ ਜੋ ਹੈ ਉਹਨਾਂ ਵੱਲੋਂ ਕੀਤੀ ਗਈ ਹੈ, ਲੇਕਿਨ ਹੁਣ ਸੜਕ ਤੇ ਖਲੋ ਕੇ ਇੱਕ ਵਧੀਆ ਕਾਰਟ ਜਿਹੜੀ ਉਹਨਾਂ ਵੱਲੋਂ ਲਗਾਈ ਗਈ ਹੈ ਤੇ ਲੁਧਿਆਣਾ ਦੇ ਜਿਹੜੇ ਲੋਕ ਨੇ, ਖਾਣ ਪੀਣ ਦੇ ਜਿਹੜੇ ਸ਼ੌਕੀਨ ਨੇ, ਉਹਨਾਂ ਵਾਸਤੇ ਖਾਸ ਆਈਟਮ ਜਿਹੜੇ ਨੇ ਇਹ ਲੈ ਕੇ ਆਏ ਨੇ। ਔਰ ਜੇਕਰ ਤੁਸੀਂ ਲੋਧੀ ਕਲੱਬ ਰੋਡ ਤੇ ਆਉਂਦੇ ਜਾਂ ਜਾਂਦੇ ਹੋ ਤੇ ਇਹਨਾਂ ਕੋਲ ਵੀ ਜ਼ਰੂਰ ਪੁੱਛੋ। ਇੱਕ ਹਫ਼ਤਾ ਸਿਰਫ ਇਹਨਾਂ ਨੂੰ ਹੋਇਆ ਤੇ ਹਫ਼ਤੇ ਵਿੱਚ ਵੀ ਅੱਛਾ ਰਿਸਪੌਂਸ ਜਿਹੜਾ ਇਹਨਾਂ ਨੂੰ ਮਿਲਿਆ ਤੇ ਖਾਣ ਪੀਣ ਦੇ ਵਧੀਆ ਆਈਟਮ ਜਿਹੜੇ ਨੇ ਇਹਨਾਂ ਵੱਲੋਂ ਵੇਚੇ ਜਾ ਰਹੇ ਨੇ। ਤੁਸੀਂ ਵੀ ਆ ਕੇ ਇਹਨਾਂ ਦਾ ਸਵਾਦ ਜ਼ਰੂਰ ਲਵੋ। ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਕੁਲਵੀਰ ਰਾਹੀ, Surkhab TV, Ludhiana.